ਅੱਜ ਦੀ ਜਿਹੜੀ ਸੱਚੀ ਘਟਨਾ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਇਹ ਘਟਨਾ 2013 ਦੇ ਵਿੱਚ ਵਾਪਰੀ ਸੀ ਤੇ ਕਿਵੇਂ ਇਸ ਘਟਨਾ ਨੂੰ ਨਾਟਕੀ ਢੰਗ ਦੇ ਨਾਲ ਅੰਜਾਮ ਦਿੱਤਾ ਗਿਆ ਸੀ। ਪਰ ਕਹਿੰਦੇ ਆ ਕਿ ਜਦੋਂ ਕੋਈ ਜ਼ਿਆਦਾ ਚਤਰ ਬਣਨ ਦੀ ਕੋਸ਼ਿਸ਼ ਕਰੇ ਤਾਂ ਉਹਦੀਆਂ ਕੀਤੀਆਂ ਹੋਈਆਂ ਸਿੱਧੀਆਂ ਵੀ ਪੁੱਠੀਆਂ ਪੈ ਜਾਂਦੀਆਂ ਨੇ। ਕਈ ਵਾਰ ਲੋਕ ਕੋਈ ਗੁਨਾਹ ਕਰਕੇ ਐਂ ਸੋਚਦੇ ਆ ਵੀ ਅਸੀਂ ਸਾਹਮਣੇ ਵਾਲੇ ਨੂੰ ਬੇਵਕੂਫ ਬਣਾ ਲਾਂਗੇ, ਪਰ ਆਖਰ ਦੇ ਵਿੱਚ ਜਿੱਤ ਆ ਜਿਹੜੀ ਉਹ ਸੱਚ ਦੀ ਹੀ ਹੁੰਦੀ ਆ। ਅੱਜ ਦੀ ਜਿਹੜੀ ਘਟਨਾ ਉਹ ਬਹੁਤ ਚਰਚਿਤ ਘਟਨਾ ਰਹੀ ਸੀ। ਮੋਗੇ ਜ਼ਿਲ੍ਹੇ ਦਾ ਇੱਕ ਪਿੰਡ ਤੇ ਪਿੰਡ ਦੇ ਇੱਕ ਪਰਿਵਾਰ ਦੇ ਵਿੱਚ ਇੱਕ ਕੁੜੀ ਜਿਹੜੀ ਕਿ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਜਦੋਂ ਉਹ ਪੜ੍ਹਦੀ ਆ ਤਾਂ ਉਸ ਤੋਂ ਬਾਅਦ ਉਹ ਨਰਸ ਬਣਨਾ ਚਾਹੁੰਦੀ ਹੁੰਦੀ ਆ ਤੇ ਉਹਦੇ ਘਰ ਦੇ ਉਹਨੂੰ GNM ਕਰਵਾਉਂਦੇ ਆ। GNM ਦੀ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਉਹ ਪ੍ਰੋਪਰ ਇੱਕ ਨਰਸ ਬਣ ਜਾਂਦੀ ਆ ਤਾਂ ਉਹ ਇੱਕ ਹਸਪਤਾਲ ਦੇ ਵਿੱਚ ਨੌਕਰੀ ਕਰਦੀ ਆ ਤੇ ਹਸਪਤਾਲ ਜਿਹੜਾ ਹੁੰਦਾ ਉਹਦੇ ਘਰ ਤੋਂ ਕਾਫੀ ਦੂਰ ਹੁੰਦਾ, ਇਸ ਕਰਕੇ ਉਹ ਉੱਥੇ ਹੀ ਰਹਿੰਦੀ ਹੁੰਦੀ ਆ। ਚਲੋ ਪਰਿਵਾਰ ਵਾਲਿਆਂ ਨੂੰ ਇਹ ਸੀ ਵੀ ਸਾਡੀ ਕੁੜੀ ਪੜ੍ਹੀ ਲਿਖੀ ਨਰਸ ਬਣ ਗਈ ਤੇ ਉਸ ਤੋਂ ਬਾਅਦ ਇਹ ਵੀ ਹੁੰਦਾ ਚਲੋ ਹਨਾ ਵੀ ਨੌਕਰੀ ਮਿਲ ਗਈ ਆ। ਹੁਣ ਉਹ ਕੁੜੀ ਇੱਕ ਦਿਨ ਜ਼ਖਮੀ ਹਾਲਤ ਦੇ ਵਿੱਚ ਬਠਿੰਡੇ ਡੱਬਵਾਲੀ ਰੋਡ ਤੇ ਪਈ ਹੁੰਦੀ ਆ ਤੇ ਉਹਨੂੰ ਦੋ ਮੁੰਡੇ ਬੇਹੋਸ਼ੀ ਦੀ ਹਾਲਤ ਵਿੱਚ ਚੁੱਕਦੇ ਆ, ਚੱਕ ਕੇ ਉਹਨੂੰ ਬਠਿੰਡੇ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦੇ ਆ। ਜਦੋਂ ਹਸਪਤਾਲ ਦੇ ਵਿੱਚ ਉਹਨੂੰ ਲਿਆਂਦਾ ਜਾਂਦਾ ਤਾਂ ਡਾਕਟਰ ਉਹਦੀ ਹਾਲਤ ਵੇਖ ਕੇ ਘਬਰਾ ਜਾਂਦੇ ਨੇ, ਕਿਉਂਕਿ ਉਹਦੀ ਹਾਲਤ ਕਾਫੀ ਨਾਜ਼ੁਕ ਹੁੰਦੀ ਆ ਤੇ ਉਹਨੂੰ ਦੋ ਮੁੰਡੇ ਲੈ ਕੇ ਆਏ ਹੁੰਦੇ ਆ। ਜਦੋਂ ਉਹਨਾਂ ਦੋ ਮੁੰਡਿਆਂ ਨੂੰ ਪੁੱਛਿਆ ਜਾਂਦਾ ਵੀ ਇਹਨੂੰ ਕੀ ਹੋਇਆ, ਤੁਸੀਂ ਕੌਣ ਹੋ, ਕੀ ਲੱਗਦੀ ਹੈ ਤੁਹਾਡੀ ਇਹ, ਤਾਂ ਉਹ ਮੁੰਡੇ ਡਾਕਟਰ ਨੂੰ ਦੱਸਦੇ ਆ ਵੀ ਅਸੀਂ ਤਾਂ ਡੱਬਵਾਲੀ ਵਿਆਹ ਤੇ ਜਾ ਰਹੇ ਸੀ, ਸਾਨੂੰ ਤਾਂ ਇਹ ਰੋਡ ਤੇ ਪਈ ਮਿਲੀ, ਵੀ ਇਨਸਾਨੀਅਤ ਦੇ ਨਾਤੇ ਅਸੀਂ ਰੁਕ ਗਏ ਕਿਉਂਕਿ ਇਹਦੀ ਹਾਲਤ ਖਰਾਬ ਸੀ ਤੇ ਸਾਨੂੰ ਇਹ ਲੱਗਿਆ ਵੀ ਇਹਦੇ ਨਾਲ ਜ਼ਰੂਰ ਕੁਝ ਗਲਤ ਹੋਇਆ, ਇਸ ਕਰਕੇ ਅਸੀਂ ਇਹਨੂੰ ਚੱਕ ਕੇ ਹਸਪਤਾਲ ਲਿਆਏ। ਇਸ ਗੱਲ ਦੀ ਜਦੋਂ ਖਬਰ ਹਨਾ ਅਖਬਾਰ ਤੇ ਆਉਂਦੀ ਆ ਤਾਂ ਲੋਕ ਉਹਨਾਂ ਮੁੰਡਿਆਂ ਦੀ ਬੜੀ ਸ਼ਲਾਘਾ ਕਰਦੇ ਆ ਵੀ ਅੱਜ ਕੱਲ੍ਹ ਤਾਂ ਕੋਈ ਨਹੀਂ ਕਿਸੇ ਦਾ, ਤੇ ਡਾਕਟਰ ਵੀ ਇਹ ਅੰਦਾਜ਼ਾ ਲਾਉਂਦੇ ਆ ਵੀ ਇਸ ਕੁੜੀ ਨਾਲ ਕੁਝ ਗਲਤ ਹੋਇਆ। ਹੁਣ ਡਾਕਟਰ ਉਸ ਕੁੜੀ ਦਾ ਇਲਾਜ ਸ਼ੁਰੂ ਕਰ ਦਿੰਦੇ ਆ। ਇੱਕ ਵਾਰ ਮੁੰਡੇ ਉੱਥੋਂ ਚਲੇ ਜਾਂਦੇ ਆ, ਆਪਣਾ ਨੰਬਰ ਵਗੈਰਾ ਦੇ ਜਾਂਦੇ ਆ ਤੇ ਕਹਿੰਦੇ ਆ ਕਿ ਅਸੀਂ ਵਿਆਹ ਤੇ ਚੱਲੇ ਸੀ, ਵੀ ਅਸੀਂ ਅੱਗੇ ਜਾਣਾ, ਵੀ ਜਦੋਂ ਕੁੜੀ ਹੋਸ਼ 'ਚ ਆਊਗੀ ਚਲੋ ਇਹ ਦੱਸੂਗੀ ਹਨਾ ਵੀ ਇਹ ਕੌਣ ਆ ਤੇ ਇਹਦੇ ਨਾਲ ਕੀ ਹੋਇਆ ਜਾਂ ਇਹਦੇ ਘਰ ਦੇ ਕੌਣ ਆ। ਚਲੋ ਡਾਕਟਰ ਆ ਜਿਹੜੇ ਉਸ ਕੁੜੀ ਦਾ ਇਲਾਜ ਸ਼ੁਰੂ ਕਰ ਦਿੰਦੇ ਆ। ਅਗਲੇ ਦਿਨ ਜਾ ਕੇ ਉਸ ਕੁੜੀ ਨੂੰ ਹੋਸ਼ ਆਉਂਦਾ। ਜਦੋਂ ਹੋਸ਼ ਆਉਂਦਾ ਤਾਂ ਡਾਕਟਰ ਆ ਜਿਹੜੇ ਉਹ ਪੁਲਿਸ ਇੰਸਪੈਕਟਰ ਨੂੰ ਬੁਲਾਉਂਦੇ ਆ, ਨਾਲ ਲੇਡੀ ਹੁੰਦੀ ਆ ਇੱਕ। ਚਲੋ ਪੁਲਿਸ ਵਾਲੇ ਜਦੋਂ ਆ ਕੇ ਕੁੜੀ ਨੂੰ ਪੁੱਛਦੇ ਆ, ਕੁੜੀ ਦਾ ਨਾਮ ਵੀਨਾ ਹੁੰਦਾ, ਆਪਾਂ ਇਹ ਕਾਲਪਨਿਕ ਨਾਮ ਰੱਖਿਆ। ਜਦੋਂ ਵੀਨਾ ਨੂੰ ਪੁੱਛਿਆ ਜਾਂਦਾ ਵੀ ਹਨਾ ਤੁਸੀਂ ਕੌਣ ਹੋ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਤੁਸੀਂ ਉੱਥੇ ਕਿਵੇਂ ਆਏ, ਤੁਹਾਡੀ ਇਹ ਹਾਲਤ ਕਿਵੇਂ ਹੋਈ, ਤਾਂ ਉਹ ਕੁੜੀ ਹੈ ਜਿਹੜੀ ਉਹ ਪੁਲਿਸ ਨੂੰ ਇਹ ਦੱਸਦੀ ਆ ਕਿ ਮੈਂ ਚੰਡੀਗੜ੍ਹ ਨੌਕਰੀ ਕਰਦੀ ਹਾਂ ਤੇ ਚੰਡੀਗੜ੍ਹ ਜਦੋਂ ਮੈਂ ਆਪਣੀ ਨੌਕਰੀ ਤੇ ਜਾਂਦੀ ਹਾਂ ਤਾਂ ਮੈਨੂੰ ਉੱਥੋਂ ਕੋਈ ਗੱਡੀ 'ਤੇ ਚੜ੍ਹਾ ਲੈਂਦਾ। ਗੱਡੀ 'ਤੇ ਵੀ ਉਹ ਦੱਸਦੀ ਆ ਵੀ ਮੈਨੂੰ ਕੌਣ ਚੜ੍ਹਾਉਂਦਾ, ਅਤੇ ਉਸ ਤੋਂ ਬਾਅਦ ਮੇਰੇ ਗੱਡੀ ਦੇ ਵਿੱਚ ਬੈਠਣ ਤੋਂ ਬਾਅਦ ਉਹ ਮੇਰੇ ਕੋਈ ਅਜਿਹਾ ਇੰਜੈਕਸ਼ਨ ਲਾਉਂਦੇ ਆ ਵੀ ਮੈਨੂੰ ਨਹੀਂ ਪਤਾ ਲੱਗਦਾ, ਵੀ ਮੈਨੂੰ ਤਾਂ ਹੁਣ ਹੋਸ਼ ਆਈ ਆ ਵੀ ਮੈਂ ਕਿੱਥੇ ਆ। ਉਹ ਇਹ ਪੁੱਛਦੀ ਆ ਵੀ ਮੈਂ ਕਿੱਥੇ ਆ। ਡਾਕਟਰ ਵੀ ਉਹਨੂੰ ਦੱਸਦੇ ਆ, ਪੁਲਿਸ ਵੀ ਉਹਨੂੰ ਦੱਸਦੀ ਆ ਵੀ ਤੂੰ ਬਠਿੰਡੇ ਦੇ ਇੱਕ ਹਸਪਤਾਲ ਦੇ ਵਿੱਚ ਆ। ਚਲੋ, ਉਸ ਜਿਹੜਾ ਹੈ ਨਾ ਉਹਦੇ ਨਾਲ ਵਾਪਰਿਆ ਹੁੰਦਾ ਸਾਰਾ ਇੰਸੀਡੈਂਟ, ਉਹਦੀ ਜਦੋਂ ਛਾਣਬੀਣ ਕੀਤੀ ਜਾਂਦੀ ਹੈ ਤਾਂ ਕਹਾਣੀ ਹੋਰ ਹੀ ਨਿਕਲ ਕੇ ਸਾਹਮਣੇ ਆਉਂਦੀ ਆ। ਹੁਣ ਪਹਿਲਾਂ ਆਪਾਂ ਉਸ ਕੁੜੀ ਦੇ ਬਿਆਨ ਜਿਹੜੇ ਉਹਨੇ ਦਰਜ ਕਰਾਏ ਸੀ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਹ ਕੁੜੀ ਨੇ ਇਹ ਦੱਸਿਆ ਕਿ ਮੈਂ ਚੰਡੀਗੜ੍ਹ ਕਿਸੇ ਹੋਰ ਹਸਪਤਾਲ ਦੇ ਵਿੱਚ ਨੌਕਰੀ ਕਰਨਾ ਚਾਹੁੰਦੀ ਸੀ ਅਤੇ ਮੈਂ ਉੱਥੇ ਆਪਣਾ ਰਿਜ਼ਿਊਮ ਦੇਣ ਚੱਲੀ ਸੀ। ਜਦੋਂ ਹੀ ਮੈਂ ਬੱਸ ਦੇ ਵਿੱਚੋਂ ਉਤਰੀ ਤਾਂ ਮੇਰੇ ਨਾਲ ਹਸਪਤਾਲ ਦੇ ਵਿੱਚ ਕੰਮ ਕਰਦਾ ਇੱਕ ਮੁੰਡਾ ਰੋਹਨ, ਉਹਦੀ ਪਤਨੀ ਅਤੇ ਉਹਦੇ ਘਰ ਦੇ ਹੁੰਦੇ ਆ, ਜਿਹੜੇ ਕਿ ਮੈਨੂੰ ਗੱਡੀ 'ਚ ਬਿਠਾ ਲੈਂਦੇ ਆ। ਚਲੋ, ਉਸ ਤੋਂ ਬਾਅਦ ਉਹ ਮੈਨੂੰ ਲੈ ਕੇ ਆਉਂਦੇ ਆ ਇੱਥੇ ਅਤੇ ਇਸ ਹਾਲਤ ਦੇ ਵਿੱਚ ਮੈਨੂੰ ਸੁੱਟ ਜਾਂਦੇ ਆ। ਜਦੋਂ ਪੁਲਿਸ ਵਾਲੇ ਪੁੱਛਦੇ ਆ ਵੀ ਰੋਹਨ ਦੇ ਪਰਿਵਾਰ ਵਾਲਿਆਂ ਦਾ ਤੂੰ ਕੀ ਮਾੜਾ ਕੀਤਾ ਸੀ ਜਾਂ ਤੇਰੇ ਨਾਲ ਕੀ ਦੁਸ਼ਮਣੀ ਸੀ, ਤਾਂ ਉਹ ਇਹ ਦੱਸਦੀ ਆ ਕਿ ਜਦੋਂ ਮੈਂ ਇੱਥੇ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ ਤਾਂ ਰੋਹਨ ਦੀ ਮੇਰੇ ਨਾਲ ਮੁਲਾਕਾਤ ਹੁੰਦੀ ਆ। ਰੋਹਨ ਸੋਹਣਾ ਸੁਨੱਖਾ ਵਿਆਹਿਆ ਵਰਿਆ ਮੁੰਡਾ ਸੀ। ਚਲੋ, ਜਿਵੇਂ ਆਪਾਂ ਇਕੱਠੇ ਜੋਬ ਕਰਦੇ ਹਾਂ, ਇੱਕ ਦੂਜੇ ਨਾਲ ਹੱਸਦੇ ਹਾਂ, ਹੈ ਨਾ, ਗੱਲਬਾਤ ਕਰਦੇ ਹਾਂ। ਇੱਕ ਦਿਨ ਜਦੋਂ ਰੋਹਨ ਨੇ ਮੈਨੂੰ ਪ੍ਰਪੋਜ਼ ਕੀਤਾ, ਮੇਰਾ ਹੱਥ ਫੜਿਆ, ਤਾਂ ਮੈਂ ਉਹਨੂੰ ਇੱਕ ਗੱਲ ਕਹੀ ਕਿ ਰੋਹਨ, ਮੈਂ ਅਨਮੈਰਿਡ ਹਾਂ ਅਤੇ ਤੁਸੀਂ ਮੈਰਿਡ ਹੋ, ਇਸ ਹਿਸਾਬ ਨਾਲ ਤੁਸੀਂ ਆਪਣੀ ਲਿਮਿਟ ਦੇ ਵਿੱਚ ਰਹੋ। ਪਰ ਰੋਹਨ ਨੇ ਮੈਨੂੰ ਪ੍ਰਪੋਜ਼ ਕੀਤਾ ਅਤੇ ਉਹਨੇ ਮੈਨੂੰ ਇਸ ਤਰੀਕੇ ਨਾਲ ਕਿਹਾ ਕਿ ਮੈਂ ਵਿਆਹਿਆ ਵੀ ਕਾਹਦਾ, ਹੈ ਨਾ, ਇਸ ਨਾਲੋਂ ਤਾਂ ਚੰਗਾ ਮੈਂ ਵਿਆਹਿਆ ਹੀ ਨਾ ਹੁੰਦਾ। ਕਹਿੰਦੀ ਜਦੋਂ ਮੈਂ ਉਸਨੂੰ ਪੁੱਛਿਆ ਵੀ ਕੀ ਗੱਲ ਆ, ਤਾਂ ਉਹਨੇ ਮੈਨੂੰ ਦੱਸਿਆ ਕਿ ਜਿਹੜੀ ਮੇਰੀ ਘਰ ਵਾਲੀ ਆ ਰਾਣੀ, ਉਹਨੂੰ ਟੀਬੀ ਦੀ ਬਿਮਾਰੀ ਆ ਅਤੇ ਉਹਦਾ ਇਹ ਨਹੀਂ ਪਤਾ ਉਹ ਕਦੋਂ ਇਸ ਦੁਨੀਆ ਤੋਂ ਚਲੀ ਜਾਵੇ, ਵੀ ਮੈਂ ਬੜਾ ਦੁਖੀ ਆ। ਕਹਿੰਦੀ ਉਸ ਦੀ ਗੱਲ ਸੁਣ ਕੇ ਮੈਨੂੰ ਉਹਦੇ ਨਾਲ ਹਮਦਰਦੀ ਹੋਈ। ਚਲੋ, ਹੌਲੀ ਹੌਲੀ ਸਾਡੀ ਦੋਸਤੀ ਹੋਈ ਅਤੇ ਮੈਂ ਉਹਨੂੰ ਪਸੰਦ ਕਰਨ ਲੱਗੀ। ਉਸ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਸਾਡੀ ਗੱਲਬਾਤ ਚੱਲਦੀ ਰਹਿੰਦੀ ਆ। ਅਤੇ ਇਹੀ ਗੱਲ ਜਦੋਂ ਰੋਹਨ ਦੀ ਪਤਨੀ ਰਾਣੀ ਨੂੰ ਪਤਾ ਲੱਗਦੀ ਆ ਤਾਂ ਉਹ ਮੈਨੂੰ ਫੋਨ 'ਤੇ ਧਮਕਾਉਂਦੀ ਆ। ਉਹਨੇ ਇੱਕ ਦੋ ਵਾਰ ਮੈਨੂੰ ਧਮਕਾਇਆ ਅਤੇ ਮੈਂ ਰੋਹਨ ਨਾਲ ਇਹ ਗੱਲ ਕੀਤੀ ਤਾਂ ਰੋਹਨ ਨੇ ਕਿਹਾ ਵੀ ਰਾਣੀ, ਤੂੰ ਮੇਰੇ ਨਾਲ ਜ਼ਬਰਦਸਤੀ ਨਹੀਂ ਬੰਨ੍ਹੀ ਹੋਈ, ਦੇਖ ਮੈਂ ਤੈਨੂੰ ਪਸੰਦ ਕਰਦਾ, ਮੇਰੇ ਘਰ ਵਾਲੀ ਦਾ ਪਤਾ ਨਹੀਂ ਮੈਨੂੰ ਕਿੰਨਾ ਕੁ ਟਾਈਮ ਸਾਥ ਰਹੂਗਾ, ਵੀ ਮੈਂ ਤੈਨੂੰ ਖੁਦ ਪਸੰਦ ਕਰਦਾ ਨਾ, ਤੂੰ ਮੇਰੇ ਘਰ ਵਾਲੀ ਦੀ ਪਰਵਾਹ ਨਾ ਕਰ। ਜੇ ਮੇਰੇ ਘਰ ਵਾਲੀ ਨੂੰ ਕੁਛ ਹੋਇਆ, ਕਿਉਂਕਿ ਮੈਨੂੰ ਪਤਾ ਉਹ ਜ਼ਿਆਦਾ ਸਮਾਂ ਨਹੀਂ ਕੱਟੂਗੀ, ਉਹਨੂੰ ਬਿਮਾਰੀ ਹੀ ਲਾਸਟ ਸਟੇਜ 'ਤੇ ਆ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਕਹਿੰਦੀ ਉਸ ਤੋਂ ਬਾਅਦ ਵੀ ਰਾਣੀ ਦਾ ਮੈਨੂੰ ਫੋਨ ਆਉਂਦਾ, ਪਰ ਕਹਿੰਦੀ ਮੈਂ ਉਹਦੀ ਕਦੇ ਪਰਵਾਹ ਨਹੀਂ ਕੀਤੀ ਸੀ। ਪਰ ਕਹਿੰਦੀ ਜਦੋਂ ਹੁਣ ਅਸੀਂ ਇਸ ਹਸਪਤਾਲ ਦੇ ਵਿੱਚੋਂ ਹਟ ਕੇ ਅਸੀਂ ਚੰਡੀਗੜ੍ਹ ਜੋਬ ਕਰਨਾ ਚਾਹੁੰਦੇ ਸੀ ਦੋਨੋਂ ਜਣੇ। ਮੈਂ ਉੱਥੇ ਰਿਜ਼ਿਊਮ ਦੇਣ ਗਈ ਤਾਂ ਮੈਂ ਬੱਸ ਅੱਡੇ 'ਚੋਂ ਉਤਰ ਕੇ ਜਦੋਂ ਬਾਹਰ ਆਉਣੀ ਆ, ਆਟੋ ਵੱਲ ਜਾਂਦੀ ਆ, ਤਾਂ ਇੱਕ ਚਿੱਟੇ ਰੰਗ ਦੀ ਗੱਡੀ ਆ ਕੇ ਖੜ੍ਹਦੀ ਆ ਅਤੇ ਉਹ ਗੱਡੀ ਦੇ ਵਿੱਚ ਰੋਹਨ ਦੀ ਪਤਨੀ ਰਾਣੀ ਅਤੇ ਉਹਦੇ ਮਾਂ ਪਿਓ ਹੁੰਦੇ ਆ, ਰੋਹਨ ਦੇ ਮਾਂ ਪਿਓ ਹੁੰਦੇ ਆ ਮਤਲਬ। ਕਹਿੰਦੀ ਉਹ ਮੈਨੂੰ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਆ। ਕਹਿੰਦੀ ਮੈਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੂੰ ਕੋਈ ਭਰਮ ਭੁਲੇਖਾ ਹੋਊਗਾ, ਵੀ ਮੈਨੂੰ ਕੀ ਇਤਰਾਜ਼ ਆ। ਕਹਿੰਦੀ ਮੈਂ ਉਹਨਾਂ ਦੇ ਨਾਲ ਗੱਡੀ 'ਚ ਬਹਿ ਜਾਂਦੀ ਹਾਂ ਕਿਉਂਕਿ ਮੈਂ ਉਹਨਾਂ ਨੂੰ ਜਾਣਦੀ ਸੀ। ਪਰ ਕਹਿੰਦੀ ਗੱਡੀ ਦੇ ਵਿੱਚ ਬੈਠਦਿਆਂ ਹੀ ਉਹਨਾਂ ਨੇ ਮੈਨੂੰ ਕੋਈ ਇੰਜੈਕਸ਼ਨ ਦਿੱਤਾ ਜ਼ਬਰਦਸਤੀ ਅਤੇ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਕੀ ਹੋਇਆ। ਪਰ ਕਹਿੰਦੀ ਮੈਨੂੰ ਇੰਨਾ ਪਤਾ ਵੀ ਉਹ ਮੈਨੂੰ ਕਿਸੇ ਹੋਟਲ ਦੇ ਵਿੱਚ ਲੈ ਕੇ ਗਏ ਅਤੇ ਉੱਥੇ ਦੋ ਤਿੰਨ ਮੁੰਡੇ ਸੀ, ਜਿੰਨੀ ਕੁ ਮੈਨੂੰ ਹੋਸ਼ ਆ, ਅਤੇ ਸ਼ਾਇਦ ਉਹਨਾਂ ਨੇ ਮੇਰੇ ਨਾਲ ਗੈਂਗ ਰੇਪ ਕੀਤਾ। ਹੁਣ ਪੁਲਿਸ ਵਾਲੇ ਆ ਜਿਹੜੇ ਉਹਦੇ ਸਾਰੇ ਬਿਆਨ ਲਿਖ ਲੈਂਦੇ ਆ ਅਤੇ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਵੀ ਆਉਂਦਾ ਵੀ ਦੇਖੋ, ਇੱਕ ਪਾਸੇ ਉਹਨਾਂ ਨੂੰ ਲੱਗਦਾ ਸੀ ਜੇ ਵੀ ਇਹਦਾ ਰੋਹਨ ਦੇ ਨਾਲ ਰਿਸ਼ਤਾ ਨਹੀਂ ਠੀਕ ਹੈਗਾ ਤਾਂ ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਸੀ, ਪਰ ਇੱਦਾਂ ਨਹੀਂ ਕਰਨਾ ਚਾਹੀਦਾ ਸੀ ਵੀ ਕਿਸੇ ਦਾ ਗੈਂਗ ਰੇਪ ਕਰਵਾਉਣਾ ਕੋਈ ਚੰਗੀ ਗੱਲ ਤਾਂ ਹੈ ਨਹੀਂ। ਚਲੋ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਛਾਣਬੀਣ ਸ਼ੁਰੂ ਕਰਦੀ ਆ। ਜਦੋਂ ਪੁਲਿਸ ਛਾਣਬੀਣ ਕਰਦੀ ਹੈ ਤਾਂ ਪਹਿਲਾਂ ਤਾਂ ਉਹ ਮੁੰਡਿਆਂ ਬਾਰੇ ਪਤਾ ਕਰਦੀ ਹੈ ਜਿਹੜੇ ਉਹਨੂੰ ਉੱਥੇ ਹਸਪਤਾਲ ਦੇ ਵਿੱਚ ਲੈ ਕੇ ਆਏ ਸੀ। ਜਦੋਂ ਉਹ ਮੁੰਡਿਆਂ ਨਾਲ ਕੰਟੈਕਟ ਕੀਤਾ ਜਾਂਦਾ ਤਾਂ ਉਹ ਮੁੰਡੇ ਆ ਕੇ ਫਿਰ ਉਹੀ ਗੱਲ ਦੱਸਦੇ ਆ ਵੀ ਸਾਨੂੰ ਤਾਂ ਇਹ ਫਲਾਣੀ ਜਗ੍ਹਾ ਤੋਂ ਮਿਲੀ ਸੀ। ਚਲੋ ਉਸ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ ਉਹ ਰੋਹਨ ਦੇ ਪਰਿਵਾਰ ਤੱਕ ਪਹੁੰਚ ਕਰਦੇ ਆ। ਜਦੋਂ ਰੋਹਨ ਦੇ ਪਰਿਵਾਰ ਨੂੰ ਮਿਲਿਆ ਜਾਂਦਾ ਤਾਂ ਰੋਹਨ ਦਾ ਪਰਿਵਾਰ ਇਹ ਸਾਰੀ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਤੇ ਉਹ ਰਾਣੀ ਤੇ ਉਹਦੇ ਮਾਂ ਪਿਓ, ਸੱਸ ਸਹੁਰਾ ਮਤਲਬ, ਪੁਲਿਸ ਨੂੰ ਕਹਿੰਦੇ ਵੀ ਅਸੀਂ ਤਾਂ ਕਦੇ ਚੰਡੀਗੜ੍ਹ ਗਏ ਹੀ ਨਹੀਂ, ਸਾਨੂੰ ਨਹੀਂ ਪਤਾ ਵੀ ਇਹਨਾਂ ਦਾ ਕੀ ਮੈਟਰ ਆ। ਉਹ ਹੀ ਦੱਸਦੇ ਆ ਵੀ ਹਾਂ, ਰੋਹਨ ਦਾ ਇਹਦੇ ਨਾਲ ਰਿਸ਼ਤਾ ਸੀ, ਇਹ ਫੋਨਾਂ 'ਤੇ ਗੱਲਾਂ ਕਰਦੇ ਸੀ, ਪਰ ਅਸੀਂ ਤਾਂ ਇੱਦਾਂ ਕਦੇ ਨਹੀਂ ਸੋਚਿਆ। ਰਾਣੀ ਇਹ ਵੀ ਗੱਲ ਪੁਲਿਸ ਨੂੰ ਦੱਸਦੀ ਆ ਕਿ ਮੈਂ ਉਹਨੂੰ ਫੋਨ ਕੀਤਾ, ਮੈਂ ਤਿੰਨ ਚਾਰ ਵਾਰ ਉਹਨੂੰ ਇਹ ਕਿਹਾ ਕਿ ਤੂੰ ਮੇਰੇ ਘਰ ਵਾਲੇ ਦਾ ਖਹਿੜਾ ਛੱਡ ਦੇ, ਪਰ ਜਿਹੜੀ ਇਹ ਗੈਂਗ ਰੇਪ ਵਾਲੀ ਗੱਲ ਆ ਉਹ ਤਾਂ ਬਿਲਕੁਲ ਵੀ ਨਹੀਂ ਅਸੀਂ ਸੋਚ ਸਕਦੇ, ਅਸੀਂ ਇੰਨਾ ਘਟੀਆ ਕੰਮ ਕਰ ਹੀ ਨਹੀਂ ਸਕਦੇ। ਤਾਂ ਪੁਲਿਸ ਵਾਲਿਆਂ ਨੂੰ ਰੋਹਨ ਦੇ ਘਰ ਦੇ ਆ ਜਿਹੜੇ ਉਹ ਸਹੀ ਲੱਗਦੇ ਆ ਤੇ ਉਹ ਦੁਬਾਰਾ ਤੋਂ ਇਸ ਗੱਲ ਦੀ ਹੈ ਨਾ ਛਾਣਬੀਣ ਸ਼ੁਰੂ ਕਰਦੇ ਆ। ਚਲੋ ਜਦੋਂ ਉਹ ਰੋਹਨ ਬਾਰੇ ਪਤਾ ਕਰਦੇ ਆ ਆਸੇ-ਪਾਸੇ ਤੋਂ ਤਾਂ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਜਿਹੜਾ ਰੋਹਨ ਆ ਉਹ ਇੱਕ ਅਯਾਸ਼ ਕਿਸਮ ਦਾ ਮੁੰਡਾ, ਜਿਹੜਾ ਕਿ ਜਦੋਂ ਵਿਆਹਿਆ ਜਾਂਦਾ ਪਹਿਲਾਂ ਪਹਿਲਾਂ ਤਾਂ ਉਹਦੀ ਆਪਣੇ ਘਰ ਵਾਲੀ ਨਾਲ ਠੀਕ ਬਣਦੀ ਆ, ਪਰ ਜਦੋਂ ਉਹਦੇ ਘਰ ਵਾਲੀ ਬਿਮਾਰ ਰਹਿਣ ਲੱਗਦੀ ਆ ਤਾਂ ਉਹਦਾ ਜਲਦੀ ਹੀ ਆਪਣੇ ਘਰ ਵਾਲੀ ਤੋਂ ਮਨ ਭਰ ਜਾਂਦਾ ਅਤੇ ਅਕਸਰ ਉਹ ਕੁੜੀਆਂ ਦੇ ਨਾਲ ਕਦੇ ਕਿਤੇ ਕਦੇ ਕਿਤੇ ਵੇਖਿਆ ਜਾਂਦਾ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹ ਸਾਰੀ ਗੇਮ ਆ ਜਿਹੜੀ ਇਹ ਉਲਟੀ ਲੱਗਦੀ ਆ, ਕਿਉਂਕਿ ਜਦੋਂ ਉਹਦੀ ਮੈਡੀਕਲ ਰਿਪੋਰਟ ਆਉਂਦੀ ਆ ਕੁੜੀ ਦੀ, ਵੀਨਾ ਦੀ, ਤਾਂ ਇਹ ਪਤਾ ਲੱਗਦਾ ਵੀ ਉਹਦੇ ਨਾਲ ਕੋਈ ਜ਼ਬਰਦਸਤੀ ਨਹੀਂ ਹੋਈ। ਜਿਵੇਂ ਉਹ ਗੈਂਗ ਰੇਪ ਦੀ ਗੱਲ ਕਰਦੀ ਆ, ਅਗਰ ਉਸ ਨਾਲ ਕੋਈ ਗੈਂਗ ਰੇਪ ਹੋਇਆ ਹੁੰਦਾ ਤਾਂ ਉਹਦੇ ਕਿਤੇ ਨਾ ਕਿਤੇ ਨੌਹਾਂ ਦੇ ਜਾਂ ਕਿਤੇ ਨੀਲ ਦੇ ਨਿਸ਼ਾਨ ਹੁੰਦੇ, ਕਿਉਂਕਿ ਜਦੋਂ ਵੀ ਕੋਈ ਕਿਸੇ ਨਾਲ ਫਿਜ਼ੀਕਲੀ ਧੱਕਾ ਕਰੂ ਜਾਂ ਵੈਸੇ ਵੀ ਮੰਨ ਲਵੋ ਆਪਣੀ ਕਿਸੇ ਨਾਲ ਲੜਾਈ ਹੋ ਗਈ, ਆਪਾਂ ਕਿਸੇ ਨਾਲ ਮੁੱਕੋ ਮੁੱਕੀ ਹੋ ਗਏ ਜਾਂ ਕੋਈ ਆਪਾਂ ਜ਼ੋਰ ਜ਼ਬਰਦਸਤੀ ਨਾਲ ਕਿਸੇ ਤੋਂ ਕੋਈ ਚੀਜ਼ ਖੋਹਣੇ ਆ, ਤਾਂ ਇੱਕ ਜਾਣੇ ਦਾ ਜਿਹੜਾ ਹੈ ਨਾ ਦੂਜੇ ਜਾਣੇ ਨਾਲ ਸੰਪਰਕ ਹੁੰਦਾ ਤਾਂ ਉਹਦੀ ਬੋਡੀ 'ਤੇ ਨਿਸ਼ਾਨ ਆ ਜਿਹੜੇ ਜ਼ਰੂਰ ਪੈਂਦੇ ਆ। ਪਰ ਇਸ ਕੁੜੀ ਦੀ ਬੋਡੀ 'ਤੇ ਕੋਈ ਵੀ ਇਹੋ ਜਿਹਾ ਨਿਸ਼ਾਨ ਨਹੀਂ ਸੀ ਜਿਹੜਾ ਇਹ ਪ੍ਰੂਫ ਕਰੇ ਵੀ ਇਹਦੇ ਨਾਲ ਧੱਕਾ ਹੋਇਆ। ਹੁਣ ਪੁਲਿਸ ਆ ਜਿਹੜੀ ਉਹ ਆਪਣੀ ਜਿਹੜੀ ਦਿਸ਼ਾ ਉਹ ਬਦਲ ਲੈਂਦੀ ਆ। ਹੁਣ ਉਹ ਵੀਨਾ ਨੂੰ ਤੇ ਰੋਹਨ ਨੂੰ ਜਿਹੜਾ ਦੋਸ਼ੀ ਬਣਾ ਕੇ ਇਸ ਐਂਗਲ ਤੋਂ ਜਿਹੜੀ ਜਾਂਚ ਸ਼ੁਰੂ ਕਰਦੀ ਆ। ਉੱਥੋਂ ਉਹ ਉੱਥੇ ਆਉਂਦੇ ਆ, ਉਹਨਾਂ ਮੁੰਡਿਆਂ ਨੂੰ ਬੁਲਾਉਂਦੇ ਆ ਜਿਹੜੇ ਮੁੰਡਿਆਂ ਨੇ ਇਹਨਾਂ ਨੂੰ ਕਾਰ ਦੇ ਵਿੱਚ ਬਿਠਾ ਕੇ ਹਸਪਤਾਲ ਛੱਡਿਆ ਸੀ। ਉਹਨਾਂ ਮੁੰਡਿਆਂ ਨੂੰ ਜਦੋਂ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਪੁੱਛਦੇ ਆ ਵੀ ਦੱਸੋ ਸਾਨੂੰ ਕੁੜੀ ਕਿੱਥੋਂ ਮਿਲੀ ਸੀ। ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਤੇ ਉੱਥੇ ਚਲੋ ਪੂਰੀ ਉਹ ਨਿਸ਼ਾਨਦੇਹੀ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਉਹ ਮੁੰਡੇ ਆ ਜਿਹੜੇ ਛੱਡ ਕੇ ਗਏ ਸੀ, ਉਹਨਾਂ ਦਾ ਚਿੱਠਾ ਕਢਵਾਇਆ ਜਾਂਦਾ। ਉਹ ਮੁੰਡੇ ਥੋੜ੍ਹੇ ਦਿਨ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਆਏ ਸੀ ਤੇ ਜਿਹੜਾ ਰੋਹਨ ਸੀ ਉਸ ਸਮੇਂ ਜੇਲ੍ਹ ਦੇ ਵਿੱਚ ਸੀ, ਕਿਉਂਕਿ ਉਹ ਨਾ ਕਿਸੇ ਨਾ ਕਿਸੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ। ਇਸ ਕਰਕੇ ਉਹਦੇ 'ਤੇ ਵੀ ਕਾਫੀ ਜਿਹੜੇ ਪਰਚੇ ਹੁੰਦੇ ਆ ਤੇ ਉਹ ਬਹੁਤ ਵਾਰ ਜੇਲ੍ਹ ਜਾ ਕੇ ਆਇਆ ਹੁੰਦਾ। ਹੁਣ ਜਦੋਂ ਇਹਨਾਂ ਦਾ ਕਨੈਕਸ਼ਨ ਜੁੜਦਾ ਦਿਖਦਾ ਤਾਂ ਪੁਲਿਸ ਵਾਲੇ ਉਹਨਾਂ ਮੁੰਡਿਆਂ ਤੋਂ ਸਖਤੀ ਨਾਲ ਪੁੱਛਗਿੱਛ ਕਰਦੇ ਆ, ਤਾਂ ਉਹ ਦੋਨੇ ਮੁੰਡੇ ਦੱਸਦੇ ਆ ਪੁਲਿਸ ਨੂੰ ਕਿ ਜੇਲ੍ਹ ਦੇ ਵਿੱਚ ਸਾਡੀ ਰੋਹਨ ਦੇ ਨਾਲ ਮੁਲਾਕਾਤ ਹੁੰਦੀ ਆ ਤੇ ਰੋਹਨ ਸਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਮੇਰੀ ਮਦਦ ਕਰਿਓ। ਉਸ ਤੋਂ ਬਾਅਦ ਵੀਨਾ ਦਾ ਨੰਬਰ ਉਹਨੇ ਸਾਨੂੰ ਦਿੱਤਾ, ਵੀਨਾ ਨੇ ਸਾਨੂੰ ਫੋਨ ਕੀਤਾ ਤੇ ਵੀਨਾ ਨੇ ਇਹ ਕਿਹਾ ਕਿ ਮੈਨੂੰ ਗੱਡੀ ਦੇ ਵਿੱਚ ਬਿਠਾ ਕੇ ਇਸ ਤਰ੍ਹਾਂ ਮਤਲਬ ਛੱਡ ਦਿਓ। ਉਸ ਤੋਂ ਬਾਅਦ ਚਲੋ ਉਹਨਾਂ ਦੇ ਬਿਆਨਾਂ ਤੋਂ ਇਹ ਸਾਬਿਤ ਹੋ ਜਾਂਦਾ ਵੀ ਇਹ ਖੇਡ ਆ ਸਾਰੀ ਇਹਨਾਂ ਦੀ ਹੀ ਰਚੀ ਹੋਈ ਆ। ਫਿਰ ਜਿੱਥੇ ਉਹ ਦੱਸਦੇ ਆ ਵੀ ਕੁੜੀ ਸਾਨੂੰ ਮਿਲੀ ਸੀ, ਉੱਥੇ ਨਾ ਦੁਕਾਨਾਂ ਸੀ ਜਿਹੜੀਆਂ ਆਸ-ਪਾਸ, ਉੱਥੇ ਪੁਲਿਸ ਪੁੱਛਗਿੱਛ ਕਰਦੀ ਆ ਤਾਂ ਉਹ ਦੁਕਾਨਾਂ ਵਾਲੇ ਆ ਜਿਹੜੇ ਉਹ ਪੁਲਿਸ ਨੂੰ ਦੱਸਦੇ ਆ ਕਿ ਅਸੀਂ ਇਹ ਵਾਕਿਆ ਵੇਖਿਆ ਵੀ ਅਖਬਾਰ 'ਤੇ ਇਹ ਖਬਰ ਆਉਂਦੀ ਆ ਵੀ ਕੁੜੀ ਨੂੰ ਸੁੱਟ ਗਏ, ਪਰ ਅਸੀਂ ਹੈਰਾਨ ਸੀ ਵੀ ਕੁੜੀ ਨੂੰ ਕੋਈ ਸੁੱਟ ਕੇ ਨਹੀਂ ਗਿਆ ਸੀ, ਕੁੜੀ ਆਪ ਉਸ ਗੱਡੀ 'ਚੋਂ ਉਤਰਦੀ ਆ ਤੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਉਹੀ ਗੱਡੀ ਮੁੜ ਕੇ ਆਉਂਦੀ ਆ ਤੇ ਉਹ ਕੁੜੀ ਉਹਨਾਂ ਦੇ ਨਾਲ ਬਹਿ ਕੇ ਚਲੀ ਜਾਂਦੀ ਆ। ਜਦੋਂ ਹੁਣ ਪੁਲਿਸ ਵਾਲੇ ਫਿਰ ਡੰਡਾ ਖਿੱਚਦੇ ਆ ਤਾਂ ਫਿਰ ਵੀਨਾ ਤੇ ਉਹ ਮੁੰਡੇ ਦੱਸਦੇ ਆ ਵੀ ਹਾਂ, ਅਸੀਂ ਹੀ ਸਾਰਾ ਇਹ ਪਲਾਨ ਰਚਿਆ ਸੀ ਵੀ ਇਹਨੂੰ ਗੈਂਗ ਰੇਪ ਬਣਾ ਕੇ ਇੱਕ ਤਰੀਕੇ ਨਾਲ ਤੇ ਰਾਣੀ ਨੂੰ ਤੇ ਉਹਦੇ ਪਰਿਵਾਰ ਨੂੰ ਫਸਾਇਆ ਜਾਵੇ, ਕਿਉਂਕਿ ਰਾਣੀ ਸੀ ਜਿਹੜੀ ਉਹ ਰੋਹਨ ਤੋਂ ਤਲਾਕ ਵੀ ਨਹੀਂ ਲੈਣਾ ਚਾਹੁੰਦੀ ਸੀ। ਰੋਹਨ ਆਪਣੀ ਪਤਨੀ ਦੀ ਬਿਮਾਰੀ ਦਾ ਹਵਾਲਾ ਦੇ ਕੇ ਉਹ ਤੋਂ ਤਲਾਕ ਲੈਣਾ ਚਾਹੁੰਦਾ ਸੀ, ਪਰ ਰੋਹਨ ਦੇ ਮਾਂ-ਪਿਓ ਆਪਣੀ ਨੂੰਹ ਦਾ ਬੜਾ ਸਤਿਕਾਰ ਕਰਦੇ ਸੀ।
ਇਸੇ ਜਾਂਚ ਦੇ ਦੌਰਾਨ ਪੁਲਿਸ ਨੂੰ ਇੱਕ ਹੈਰਾਨ ਕਰਨ ਵਾਲੀ ਹੋਰ ਗੱਲ ਆ ਜਿਹੜੀ ਉਹ ਸਾਹਮਣੇ ਆਉਂਦੀ ਆ, ਪਤਾ ਲੱਗਦੀ ਆ। ਰਾਣੀ ਦੇ ਸੱਸ ਸਹੁਰਾ ਪੁਲਿਸ ਨੂੰ ਇਹ ਦੱਸਦੇ ਆ ਕਿ ਸਾਡਾ ਮੁੰਡਾ ਹੀ ਕਰੈਕਟਰਲੈਸ ਆ, ਸਾਡਾ ਮੁੰਡਾ ਹੀ ਠੀਕ ਨਹੀਂ, ਸਾਡੀ ਨੂੰਹ ਨੂੰ ਉਹਨੇ ਮਰਨ ਲਈ ਮਜਬੂਰ ਕੀਤਾ। ਜਦੋਂ ਪੁਲਿਸ ਪੁੱਛਦੀ ਆ ਵੀ ਕਿਵੇਂ, ਤਾਂ ਉਹ ਦੱਸਦੇ ਆ ਕਿ ਇਹ ਹਸਪਤਾਲ ਦੇ ਵਿੱਚ ਕੰਮ ਕਰਦੇ ਸੀ ਦੋਨੋਂ, ਵੀਨਾ ਵੀ ਸੀ, ਉੱਥੇ ਕੋਈ ਏਡਜ਼ ਦਾ ਮਰੀਜ਼ ਆਉਂਦਾ। ਹੁਣ ਭਾਵੇਂ ਸਾਡੀ ਨੂੰਹ ਨੂੰ ਟੀਬੀ ਸੀ, ਪਰ ਸਾਡਾ ਮੁੰਡਾ ਇਹ ਚਾਹੁੰਦਾ ਸੀ ਵੀ ਇਹ ਛੇਤੀ ਖਤਮ ਹੋ ਜੇ, ਇਸ ਕਰਕੇ ਇਹਦਾ ਚੱਜ ਨਾਲ ਇਲਾਜ ਵੀ ਨਹੀਂ ਸੀ ਕਰਾਉਂਦਾ, ਪਰ ਅਸੀਂ ਆਪਣੀ ਨੂੰਹ ਦਾ ਧਿਆਨ ਰੱਖਦੇ ਸੀ। ਹੁਣ ਜਦੋਂ ਏਡਜ਼ ਦਾ ਮਰੀਜ਼ ਉੱਥੇ ਆਉਂਦਾ ਤਾਂ ਇਹ ਬਹਾਨੇ ਨਾਲ ਉਹਦਾ ਖੂਨ ਲੈਂਦਾ, ਕਿਉਂਕਿ ਇਹ ਲੈਬ ਦੇ ਵਿੱਚ ਕੰਮ ਕਰਦਾ ਹੁੰਦਾ, ਬਲੱਡ ਟੈਸਟ ਦਾ ਇਹ ਇਹਦਾ ਮਤਲਬ ਟੈਸਟ ਦਾ ਕੰਮ ਹੁੰਦਾ ਇਹਦਾ। ਇਹ ਜਦੋਂ ਉਹਦਾ ਬਲੱਡ ਲੈਂਦਾ ਤਾਂ ਉਹੀ ਬਲੱਡ ਇਹ ਘਰ ਆ ਕੇ ਆਪਣੀ ਪਤਨੀ ਨੂੰ ਦੇ ਦਿੰਦਾ, ਸਰਿੰਜ 'ਚ ਪਾ ਕੇ ਉਹਨੂੰ ਇੰਜੈਕਟ ਕਰ ਦਿੰਦਾ ਕਿਸੇ ਬਹਾਨੇ, ਕਿਸੇ ਦਵਾਈ ਦੇ ਬਹਾਨੇ। ਤੇ ਉਸ ਤੋਂ ਬਾਅਦ ਜਦੋਂ ਰਾਣੀ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੁੰਦਾ, ਕਿਉਂਕਿ ਇੱਕ ਤਾਂ ਉਹਨੂੰ ਟੀਬੀ ਸੀ, ਇੱਕ ਉਹਨੂੰ ਏਡਜ਼ ਵਾਲਾ ਖੂਨ ਚੜਾਇਆ ਗਿਆ ਸੀ, ਤੇ ਉਹਦੀ ਸਿਹਤ ਦਿਨੋਂ ਦਿਨ ਡਾਊਨ ਹੁੰਦੀ ਜਾਂਦੀ ਆ। ਜਦੋਂ ਉਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਕਿਉਂਕਿ ਸਾਰੇ ਕਹਿੰਦੇ ਆ ਵੀ ਇਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਆ, ਵੀ ਕਿੱਥੇ ਤਾਂ ਇਹਨੂੰ ਠੀਕ ਹੋਣਾ ਚਾਹੀਦਾ, ਤੇ ਜਦੋਂ ਉਹਦੇ ਟੈਸਟ ਕਰਵਾਏ ਜਾਂਦੇ ਆ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਇਹਨੂੰ ਏਡਜ਼ ਹੋ ਗਈ, HIV positive ਆਉਂਦਾ। ਤੇ ਇਸ ਗੱਲ ਤੇ ਮਤਲਬ ਘਰ ਵਾਲੇ ਤੇ ਰਾਣੀ ਵੀ ਹੈਰਾਨ ਹੋ ਜਾਂਦੇ ਆ। ਤੇ ਫਿਰ ਪੁਲਿਸ ਆ ਜਿਹੜੀ ਉਹ ਰੋਹਨ ਤੋਂ ਪੁੱਛਗਿੱਛ ਕਰਦੀ ਆ, ਤਾਂ ਰੋਹਨ ਆ ਜਿਹੜਾ ਇਹ ਗੱਲ ਮੰਨ ਜਾਂਦਾ ਵੀ ਹਾਂ, ਹਸਪਤਾਲ ਦੇ ਵਿੱਚ ਇੱਕ ਮੁੰਡਾ ਆਇਆ ਜਿਹਨੂੰ ਏਡਜ਼ ਸੀ, ਉਹਦਾ ਖੂਨ ਮੈਂ ਲਿਆ ਬਹਾਨੇ ਨਾਲ ਤੇ ਆਪਣੇ ਘਰ ਵਾਲੀ ਦੇ ਇੰਜੈਕਸ਼ਨ ਲਾਇਆ। ਇਹ ਸਾਰਾ ਕੁਝ ਵੀਨਾ ਨੇ ਤੇ ਰੋਹਨ ਨੇ ਸਿਰਫ ਇਸ ਲਈ ਕੀਤਾ ਤਾਂ ਕਿ ਰਾਣੀ ਹੈ ਜਿਹੜੀ ਉਹਦੀ ਮੌਤ ਹੋ ਜਾਵੇ ਤੇ ਇਹ ਆਪਸ ਵਿੱਚ ਵਿਆਹ ਕਰਵਾ ਸਕਣ। ਜਦੋਂ ਰੋਹਨ ਆਪਣੀ ਪਤਨੀ ਨਾਲ ਤਲਾਕ ਦੀ ਗੱਲ ਕਰਦਾ ਸੀ ਤਾਂ ਰੋਹਨ ਦੇ ਮਾਪਿਆਂ ਨੇ ਹੀ ਇਹ ਕਹਿਤਾ ਸੀ ਵੀ ਅਸੀਂ ਤਲਾਕ ਨਹੀਂ ਦੇਣ ਦੇਵਾਂਗੇ ਕਿਉਂਕਿ ਸਾਡੀ ਨੂੰਹ ਬਹੁਤ ਚੰਗੀ ਆ। ਪਰ ਰੋਹਨ ਚਾਹੁੰਦਾ ਸੀ ਵੀ ਰਾਣੀ ਮੇਰਾ ਖਹਿੜਾ ਛੱਡ ਦੇਵੇ, ਚਾਹੇ ਤਲਾਕ ਲੈ ਕੇ, ਚਾਹੇ ਉਹ ਇਸ ਦੁਨੀਆ ਤੋਂ ਚਲੀ ਜਾਵੇ। ਕੋਈ ਇਨਸਾਨ ਕਿੰਨਾ ਖੁਦਗਰਜ਼ ਹੋ ਸਕਦਾ ਨਾ, ਆਪਣੀ ਅਯਾਸ਼ੀ ਲਈ, ਆਪਣੀ ਸੌਖ ਲਈ ਦੂਜੇ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੀਆਂ ਚਾਲਾਂ ਲੋਕ ਚੱਲਦੇ ਆ। ਫਿਰ ਉਸ ਤੋਂ ਬਾਅਦ ਜਦੋਂ ਸਾਰਾ ਹੈ ਨਾ ਭੇਤ ਖੁੱਲ੍ਹ ਜਾਂਦਾ ਤਾਂ ਪੁਲਿਸ ਵਾਲੇ ਉਹਨਾਂ ਦੋਨਾਂ ਮੁੰਡਿਆਂ ਦੇ ਖਿਲਾਫ ਤੇ ਵੀਨਾ ਦੇ ਖਿਲਾਫ ਵੀ ਮਾਮਲਾ ਦਰਜ ਕਰਦੇ ਆ ਤੇ ਉਹਨਾਂ ਨੂੰ ਵੀ ਜੇਲ੍ਹ ਭੇਜ ਦਿੱਤਾ ਜਾਂਦਾ। ਰਾਣੀ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਆ। ਰਾਣੀ ਦੇ ਸੱਸ ਸਹੁਰਾ ਉਹਦਾ ਬੜਾ ਧਿਆਨ ਰੱਖਦੇ ਆ, ਭਾਵੇਂ ਕਿ ਉਹਨੂੰ ਏਡਜ਼ ਹੋ ਚੁੱਕੀ ਸੀ ਤੇ ਉਹਨੂੰ ਮਤਲਬ ਟੀਬੀ ਵੀ ਸੀ, ਫਿਰ ਵੀ ਦੇਖੋ ਉਹਦੇ ਸੱਸ ਸਹੁਰੇ ਨੇ ਉਹਦਾ ਖਿਆਲ ਰੱਖਿਆ। ਪਰ ਉਹਦਾ ਪਤੀ ਜਿਹੜਾ ਕਿ ਸਿਰਫ ਆਪਣੀ ਅਯਾਸ਼ੀ ਲਈ ਆਪਣੀ ਪਤਨੀ ਨੂੰ ਰਸਤੇ 'ਚੋਂ ਹਟਾਉਣਾ ਚਾਹੁੰਦਾ ਹੁੰਦਾ। ਇਹੋ ਜਿਹੇ ਕੇਸ ਆ ਜਿਹੜੇ ਕਾਫੀ ਵਾਪਰਦੀਆਂ ਘਟਨਾਵਾਂ ਇਹੋ ਜਿਹੀਆਂ ਵੀ ਲੋਕ ਪਤਾ ਨਹੀਂ ਇਹ ਸੋਚਦੇ ਹੁੰਦੇ ਆ ਵੀ ਅਸੀਂ ਦੂਜੇ ਨੂੰ ਆਸਾਨੀ ਨਾਲ ਬੁੱਧੂ ਬਣਾ ਲਾਂਗੇ, ਪਰ ਜੇ ਪੁਲਿਸ ਸਹੀ ਦਿਸ਼ਾ ਦੇ ਵਿੱਚ ਇਨਵੈਸਟੀਗੇਸ਼ਨ ਕਰੇ ਤਾਂ ਉਹ ਦੋਸ਼ੀਆਂ ਨੂੰ ਬਹੁਤ ਜਲਦੀ ਫੜ ਲੈਂਦੀ ਆ। ਵੈਸੇ ਵੀ ਸਾਨੂੰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ ਕਿ ਅਸੀਂ ਜਿੰਨੇ ਮਰਜ਼ੀ ਗਲਤ ਕੰਮ ਕਰ ਲਈਏ, ਕਿੰਨੇ ਮਰਜ਼ੀ ਝੂਠ ਬੋਲ ਲਈਏ, ਪਰ ਅੰਤ ਦੇ ਵਿੱਚ ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।